ਯਕਦਮ ਹੀ ਕਿੱਦਾਂ ਪਲਟੀ ਵੱਜੀ ਆ ਵੀ ਨਸ਼ਾ ਛੱਡਣ ਦੇ, ਉਸ ਤੋਂ ਬਾਅਦ ਅ, ਗੁਰਸਿੱਖ ਜਿਹੜਾ ਬਾਣਾ ਪਾਇਆ ਤੁਸੀਂ ਉਹ ਪਾਉਣ ਦਾ?
ਇਹਦੇ ਵਿੱਚ ਕਾਫੀ ਨਸ਼ਾ ਕੀਤਾ, ਚਲੋ ਵੀ ਦਸ ਬਾਰਾਂ ਸਾਲ ਨਸ਼ਾ ਕੀਤਾ ਵਾ, ਅਤੇ ਇਹਦੇ ਵਿੱਚ ਜਦੋਂ ਬਾਹਰ ਦੇ ਮੁਲਕ ਸੀ ਉਦੋਂ ਮਨ ਵਿੱਚ ਚਲੋ ਲੋਕਡਾਊਨ ਸੀ ਅਤੇ ਉਦੋਂ ਮਨ ਦੇ ਵਿੱਚ ਆਇਆ ਵੀ ਆਪਣੀ ਜ਼ਿੰਦਗੀ ਦੇ ਵਿੱਚ ਜਿਹੜੇ ਨਸ਼ੇ ਮਤਲਬ ਵੀ ਕਾਫੀ ਕਰਨ ਡੇ ਆ ਅਤੇ ਮਤਲਬ ਵੀ ਕਾਫੀ ਅੱਗੇ ਆ ਚੁੱਕੇ ਆ,
ਅਲਖ ਸਿੱਖਿਆ ਦਾ ਜਗੇ।
ਹਰ ਬੱਚਾ ਸਕੂਲ ਚੱਲੇ। ਹੋਵੇ ਸਵੇਰਾ, ਮਿਟੇ ਹਨੇਰਾ, ਇੱਕ ਨਵਾਂ ਅਭਿਆਨ ਹੈ। ਸਕੂਲ ਮੇਰਾ।
ਪੰਜਾਬ ਦੇ ਸਰਕਾਰੀ ਸਕੂਲ ਵਿਸ਼ਵ ਪੱਧਰੀ ਸਹੂਲਤਾਂ ਨਾਲ ਲੈਸ ਹੋ ਰਹੇ ਹਨ। ਤੁਸੀਂ ਵੀ ਆਪਣੇ ਬੱਚੇ ਦਾ ਦਾਖਲਾ ਜ਼ਰੂਰ ਕਰਾਓ। ਬਿਹਤਰ ਅਨੁਭਵ, ਵਿਦਿਆ ਮਿਆਰੀ, ਮਾਨ ਪੰਜਾਬ ਦਾ, ਸਕੂਲ ਸਰਕਾਰੀ।
ਛੱਡਣੇ ਆ ਨਸ਼ੇ ਛੱਡਣੇ ਆ। ਵੀ ਮਨ ਨੇ ਸਲਾਹ ਕੀਤੀ ਆ ਮਨ ਦੇ ਨਾਲ, ਅਤੇ ਚਲੋ ਹੌਲੀ ਹੌਲੀ ਕਰਕੇ ਯਕਦਮ ਤਾਂ ਮਤਲਬ ਵੀ ਪੰਜਾਂ ਕੁ ਦਿਨਾਂ ਦੇ ਵਿੱਚ ਸਾਰੇ ਜਿਹੜੇ ਨਸ਼ੇ ਹੈਗੇ ਦੋ ਦੋ ਦਿਨ ਦਿਨ ਦਾ ਗੈਪ ਪਾ ਕੇ ਸਾਰੇ ਨਸ਼ੇ ਛੱਡੇ ਨੇ। ਅਤੇ ਬਾਹਰ ਚਲੇ ਗਏ, ਸੂਰਤ ਵੱਲ ਚਲੇ ਗਏ, ਗੁਜਰਾਤ ਵਿੱਚ ਚਲੇ ਗਏ, ਕੰਪਨੀਆਂ 'ਚ ਚਲੇ ਗਏ ਹਾਂ, ਅਤੇ ਉੱਥੇ ਜਾ ਕੇ ਮਤਲਬ ਵੀ ਕੇਸ ਵੀ ਕਤਲ ਕਰਵਾਏ ਨੇ, ਅਤੇ ਉੱਥੇ ਸ ਸੰਗਤ ਜਿਹੜੀ ਮਤਲਬ ਵੀ ਮਿਲ ਪਈ, ਮਾੜੀ ਸੰਗਤ ਮਿਲ ਪਈ ਆ, ਨੌਜਵਾਨ ਮਿਲ ਪਏ, ਮਾੜੇ ਮਿਲ ਪਏ ਆ। ਉੱਥੇ ਨਸ਼ੇ ਤੰਬਾਕੂ ਦਾ ਵੀ ਕੀਤਾ ਸੇਵਨ, ਸਿਗਰਟਾਂ ਸਿਗਰਟਾਂ ਦਾ ਵੀ ਸੇਵਨ ਕੀਤਾ ਵਾ, ਵਿਮਲ ਦਾ ਕੀਤਾ, ਸਫਾਰੀ, ਮਾਵਾ ਵੀ, ਸ਼ਰਾਬ, ਇਹ ਕੀਤੇ ਨੇ ਨਸ਼ੇ। ਉਹ ਫਿਰ ਬੰਦਾ ਜਦੋਂ ਨਸ਼ੇ ਦੀ ਜਦੋਂ ਬੰਦੇ ਨੂੰ ਲਤ ਲੱਗਦੀ ਹੈ ਨਸ਼ਾ, ਮਤਲਬ ਵੀ ਮਜ਼ਾ ਜਿਹਾ ਆਉਂਦਾ ਵਾ, ਵੀ ਕਹਿੰਦਾ ਬੰਦਾ ਵੀ ਆਪਣੇ ਸਰੂਰ ਜਿਹੇ 'ਚ ਰਹਿੰਦਾ ਵਾ, ਵੀ ਵੱਖਰੀ ਹਵਾ ਜਿਹੀ 'ਚ ਰਹਿੰਦਾ ਬੰਦਾ। ਇੱਥੋਂ ਤੱਕ ਕਈ ਇਹੋ ਜਿਹੇ ਨੌਜਵਾਨ ਹੈਗੇ ਆ ਵੀ ਨਸ਼ੇ ਦੀ ਖਾਤਰ ਆਪਣੇ ਘਰ ਤੋਂ ਹੀ ਚੋਰੀਆਂ ਕਰਨੀਆਂ ਮਤਲਬ ਵੀ ਚਾਲੂ ਕਰ ਦਿੰਦੇ ਆ, ਵੀ ਉਹ ਨਹੀਂ ਕੁਝ ਨਹੀਂ, ਇਹ ਨਹੀਂ ਵੇਂਹਦੇ ਵੀ ਸਾਡਾ ਘਰ ਵਾ। ਜਦੋਂ ਘਰ ਦੇ ਵਿੱਚ ਵੀ ਪਤਾ ਲੱਗ ਜਾਂਦਾ, ਸਾਰਿਆਂ ਨੂੰ ਪਤਾ ਲੱਗ ਜਾਂਦਾ, ਫਿਰ ਬੰਦੇ ਨੂੰ ਵੀ ਇਹ ਹੁੰਦਾ ਵੀ ਪਤਾ ਤਾਂ ਲੱਗ ਹੀ ਗਿਆ ਵਾ, ਵੀ ਉਹ ਫਿਰ ਸਾਹਮਣੇ ਵੀ ਚਾਲੂ ਕਰ ਦਿੰਦਾ ਸਾਰਾ ਕੁਝ, ਮਤਲਬ ਵੀ ਓਪਨ ਹੀ ਡਹਿ ਪੈਂਦਾ ਕਰਨ ਵੀ ਹੁਣ ਪਤਾ ਤਾਂ ਲੱਗ ਗਿਆ। ਅਤੇ ਤੁਹਾਨੂੰ ਪਤਾ ਵੀ ਮਾਲਕ ਦੀ ਕਿਰਪਾ ਜਦੋਂ ਹੁੰਦੀ ਬੰਦੇ 'ਤੇ, ਹੁਣ ਉਹ ਬੰਦੇ ਵੀ ਇਹ ਚੀਜ਼ 'ਤੇ ਹੈਰਾਨ ਵਾ ਵੀ ਇਹ ਬੰਦਾ। ਬਾਕੀ ਅਸੀਂ ਇਹੋ ਕਹਿੰਦੇ ਹਾਂ ਵੀ ਬੰਦਾ ਚਾਹਵੇ ਤਾਂ ਕਰ ਸਕਦਾ, ਛੱਡ ਸਕਦਾ, ਕੁਝ ਵੀ ਛੱਡ ਸਕਦਾ ਵਾ। ਦਬਕੇ ਮਾਰੋਗੇ ਤਾਂ ਉਲਟਾ ਜ਼ਿਆਦਾ ਬੰਦਾ ਨਸ਼ਾ ਕਰਦਾ, ਛੱਡਦਾ ਨਹੀਂ ਆ, ਕਿਸੇ ਦੇ ਕਹਿਣ 'ਤੇ ਨਹੀਂ ਕੋਈ ਛੱਡਦਾ। ਉੱਦਣ ਜ਼ਿਆਦਾ ਨਸ਼ਾ ਕਰਦਾ ਜਿੱਦਣ ਕੋਈ ਕਹਿੰਦਾ ਨਾ ਨਸ਼ੇ ਛੱਡ ਦੇ, ਉੱਦਣ ਜ਼ਿਆਦਾ। ਆਪਣੀ ਆਈ ਦੀ ਆਵੇ ਤਾਂ ਭਾਵੇਂ ਕੁਝ ਨਾ ਖਾਵੇ ਪੀਵੇ।
ਜੀ, ਸਿਆਣੇ ਕਹਿੰਦੇ ਨੇ ਕਿ ਮੱਛੀ ਪੱਥਰ ਚੱਟ ਕੇ ਹੀ ਵਾਪਸ ਆਉਂਦੀ ਹੈ। ਸਿਆਣਿਆਂ ਨੇ ਵੀ ਸਹੀ ਕਿਹਾ, ਕਿਉਂਕਿ ਕਈ ਐਸੇ ਨੌਜਵਾਨ ਵੇਖੇ ਨੇ ਜੋ ਕਿ ਨਸ਼ੇ ਦਲਦਲ 'ਚ ਫਸ ਕੇ ਅਤੇ ਅਖੀਰ ਤੱਕ ਨਸ਼ਾ ਕਰਕੇ ਫੇਰ ਹੀ ਵਾਪਸ ਆਉਂਦੇ, ਜਦੋਂ ਉਹਨੂੰ ਨ- ਪਤਾ ਲੱਗ ਜਾਂਦਾ ਹੈ ਵੀ ਨਸ਼ੇ ਦਾ ਜਿਹੜਾ ਹੈ ਅੰਤ, ਉਹ ਜ਼ਿੰਦਗੀ ਤਬਾਹ ਕਰ ਦੇਣਾ ਹੈ। ਸੋ ਵਾਪਸੀ ਵੀ ਆਉਂਦੇ ਨੇ। ਕਈ ਨੌਜਵਾਨ ਨਸ਼ਾ ਛੱਡ ਵੀ ਚੁੱਕੇ ਨੇ ਤੇ ਕਈ ਛੱਡ ਵੀ ਦੇਣਾ ਚਾਹੁੰਦੇ ਨੇ। ਸੋ ਸਾਡੇ ਨਾਲ ਐਸੇ ਇੱਕ ਨੌਜਵਾਨ ਮੌਜੂਦ ਆ, ਮਨਜੀਤ ਸਿੰਘ ਜੀ, ਜਿਨ੍ਹਾਂ ਨੇ ਜਵਾਨੀ ਵਿੱਚ ਭਰ ਨਸ਼ਾ ਕੀਤਾ, ਨਸ਼ਾ ਕਰਕੇ ਛੱਡਿਆ ਵੀ, ਤੇ ਇਸ ਟਾਈਮ ਉਹ ਖਾਲਸੇ ਬਾਣੇ ਵਿੱਚ ਤਿਆਰ ਬਰ ਤਿਆਰ ਸਾਡੇ ਨਾਲ ਮੌਜੂਦ ਨੇ। ਅੰਮ੍ਰਿਤ ਛਕਿਆ, ਖਾਲਸਾ ਬਣੇ ਨੇ ਅਤੇ ਹੁਣ ਦਾੜਾ ਵੀ ਪ੍ਰਕਾਸ਼ ਕੀਤਾ ਹੋਇਆ ਅਤੇ ਅੰਮ੍ਰਿਤ ਛਕ ਕੇ ਤਿਆਰ ਬੈਠੇ ਨੇ। ਸੋ ਗੱਲਬਾਤ ਵੀ ਕਰਾਂਗੇ ਮਨਜੀਤ ਸਿੰਘ ਨਾਲ। ਇੱਕ ਵਾਰੀ ਮੈਂ ਇਹ ਤਸਵੀਰਾਂ ਸਾਂਝੀ ਕਰਾਂ ਉਸ ਨੌਜਵਾਨ ਦੀਆਂ ਜੋ ਪਹਿਲਾਂ ਮਨਜੀਤ ਸਿੰਘ ਸੀ ਤੇ ਹੁਣ ਮਨਜੀਤ ਸਿੰਘ ਖਾਲਸਾ ਬਣੇ ਨੇ। ਸੋ ਆਪਣੀ ਜਵਾਨੀ ਵਿੱਚ ਇਹਨਾਂ ਨੇ ਇਹਨਾਂ ਦੇ ਕਹਿਣ ਮੁਤਾਬਿਕ ਕਾਫੀ ਨਸ਼ਾ ਵੀ ਕੀਤਾ, ਹਰ ਇੱਕ ਨਸ਼ਾ ਕੀਤਾ, ਲੇਕਿਨ ਮਹਾਰਾਜ ਦੀ ਬਖਸ਼ੀ ਹੋਈ ਹੈ, ਬਖਸ਼ਿਸ਼ ਹੋਈ ਹੈ ਅਤੇ ਹੁਣ ਅੰਮ੍ਰਿਤ ਛਕ ਕੇ ਬਾਣਾ ਪਾ ਕੇ ਸਿੰਘ ਸਜੇ ਨੇ। ਸਭ ਕੁਝ ਤਿਆਗਿਆ। ਜ਼ਿੰਦਗੀ ਕਿੱਦਾਂ ਦੀ ਰਹੀ ਹੈ, ਪਹਿਲਾਂ ਜ਼ਿੰਦਗੀ ਕਿੱਦਾਂ ਸੀ ਤੇ ਹੁਣ ਦੀ ਜ਼ਿੰਦਗੀ ਕਿੱਦਾਂ ਦੀ ਹੈ, ਸੋ ਗੱਲਬਾਤ ਕਰਾਂਗੇ ਮਨਜੀਤ ਸਿੰਘ ਹੋਰਾਂ ਨਾਲ, ਕਿਉਂਕਿ ਕਾਫੀ ਟਾਈਮ ਨਸ਼ਾ ਕਰਨ ਤੋਂ ਬਾਅਦ ਜਦੋਂ ਇਨਸਾਨ ਆਪਣੇ ਸਹੀ ਜ਼ਿੰਦਗੀ ਵਿੱਚ ਆਉਂਦਾ ਤਾਂ ਕਈ ਉਤਾਰ ਚੜ੍ਹਾਅ ਆਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਮਨਜੀਤ ਸਿੰਘ ਜੀ, ਸਾਡੇ ਦਰਸ਼ਕਾਂ ਨੂੰ ਇਹ ਦੱਸੋ ਵੀ ਤੁਸੀਂ ਪਹਿਲਾਂ ਕਿਹਾ ਵੀ ਮੈਂ ਬਹੁਤ ਨਸ਼ਾ ਕੀਤਾ, ਹਰ ਇੱਕ ਨਸ਼ਾ ਕੀਤਾ, ਯਕਦਮ ਹੀ ਕਿੱਦਾਂ ਪਲਟੀ ਵੱਜੀ ਹੈ ਵੀ ਨਸ਼ਾ ਛੱਡਣ ਦੇ, ਉਸ ਤੋਂ ਬਾਅਦ ਗੁਰਸਿੱਖ ਜਿਹੜਾ ਬਾਣਾ ਪਾਇਆ ਤੁਸੀਂ ਉਹ ਪਾਉਣ ਦਾ?
ਇਹਦੇ ਵਿੱਚ ਕਾਫੀ ਨਸ਼ਾ ਕੀਤਾ, ਚਲੋ ਵੀ ਦਸ ਬਾਰਾਂ ਸਾਲ ਨਸ਼ਾ ਕੀਤਾ ਵਾ ਅਤੇ ਇਹਦੇ ਵਿੱਚ ਜਦੋਂ ਬਾਹਰ ਦੇ ਮੁਲਕ ਸੀ ਉਦੋਂ ਮਨ ਵਿੱਚ ਚਲੋ ਲੋਕਡਾਊਨ ਸੀ ਅਤੇ ਉਦੋਂ ਮਨ ਦੇ ਵਿੱਚ ਆਇਆ ਵੀ ਆਪਣੀ ਜ਼ਿੰਦਗੀ ਦੇ ਵਿੱਚ ਜਿਹੜੇ ਨਸ਼ੇ ਮਤਲਬ ਵੀ ਕਾਫੀ ਕਰਨ ਡੇ ਆ ਅਤੇ ਮਤਲਬ ਵੀ ਕਾਫੀ ਅੱਗੇ ਆ ਚੁੱਕੇ ਆ ਅਤੇ ਵੀ ਛੱਡਣੇ ਆ ਨਸ਼ੇ ਛੱਡਣੇ ਆ, ਵੀ ਮਨ ਨੇ ਸਲਾਹ ਕੀਤੀ ਆ ਮਨ ਦੇ ਨਾਲ ਅਤੇ ਚਲੋ ਹੌਲੀ ਹੌਲੀ ਕਰਕੇ ਯਕਦਮ ਤਾਂ ਮਤਲਬ ਵੀ ਪੰਜਾਂ ਕੁ ਦਿਨਾਂ ਦੇ ਵਿੱਚ ਸਾਰੇ ਜਿਹੜੇ ਨਸ਼ੇ ਇੱਕ ਇੱਕ ਦੋ ਦੋ ਦਿਨ ਦਿਨ ਦਾ ਗੈਪ ਪਾ ਕੇ ਸਾਰੇ ਨਸ਼ੇ ਛੱਡੇ ਨੇ। ਹਾਂਜੀ।
ਤੇ ਜੀ ਗੱਲ ਕਰੀਏ ਨਸ਼ੇ 'ਚ ਆਏ ਕਿੱਦਾਂ ਜੀ, ਕਿੱਦਾਂ ਨਸ਼ੇ ਵਿੱਚ ਵੜੇ ਹੋ? ਕਿ ਪਹਿਲਾਂ ਤੁਸੀਂ ਦੱਸਿਆ ਵੀ ਜਦੋਂ ਤੁਸੀਂ ਛੇਵੀਂ ਕਲਾਸ 'ਚ ਪੜ੍ਹਦੇ ਸੀ ਉਦੋਂ ਵੀ ਤੁਸੀਂ ਅੰਮ੍ਰਿਤ ਛਕਿਆ ਸੀਗਾ, ਲੇਕਿਨ ਉਸ ਤੋਂ ਬਾਅਦ ਫਿਰ ਨਸ਼ਾ ਚਾਲੂ ਕੀਤਾ, ਕੇਸ ਵੀ ਕਤਲ ਕਰਵਾਏ ਨੇ।
ਹਾਂਜੀ।
ਇਹ ਕਿੱਦਾਂ ਪਲਟੀ ਵੱਜੀ, ਕੀ ਮਨ 'ਚ ਵਿਚਾਰ ਆ ਵੀ ਮੈਂ ਨਸ਼ੇ ਕਰਕੇ ਵੇਖਾਂ?
ਇਹਦੇ ਵਿੱਚ ਚਲੋ ਜਦੋਂ ਛੇਵੀਂ ਜਮਾਤ ਵਿੱਚ ਪੜ੍ਹਦੇ ਸੀ ਉਦੋਂ ਮਤਲਬ ਵੀ ਅੰਮ੍ਰਿਤ ਛਕਿਆ ਸੀ, ਮੰਮੀ ਡੈਡੀ ਦੇ ਨਾਲ ਹੀ ਅੰਮ੍ਰਿਤ ਛਕਿਆ ਸੀ ਜੇ। ਅਤੇ ਪਲੱਸ ਟੂ ਕਰਕੇ ਅਤੇ ਆਪਾਂ ਮਤਲਬ ਵੀ ਸੋਚਿਆ ਵੀ ਚਲੋ ਜਾਣਾ ਵਾ, ਕਾਰੋਬਾਰ ਇੱਥੇ ਤਾਂ ਹੈ ਨਹੀਂ ਸੀ ਕੋਈ ਵੀ, ਅਤੇ ਬਾਹਰ ਚਲੇ ਗਏ, ਸੂਰਤ ਵੱਲ ਚਲੇ ਗਏ, ਗੁਜਰਾਤ ਵਿੱਚ ਚਲੇ ਗਏ, ਕੰਪਨੀਆਂ 'ਚ ਚਲੇ ਗਏ ਹਾਂ ਅਤੇ ਉੱਥੇ ਜਾ ਕੇ ਮਤਲਬ ਵੀ ਕੇਸ ਵੀ ਕਤਲ ਕਰਵਾਏ ਨੇ ਅਤੇ ਉੱਥੇ ਸ ਸੰਗਤ ਜਿਹੜੀ ਮਤਲਬ ਵੀ ਮਿਲ ਪਈ, ਮਾੜੀ ਸੰਗਤ ਮਿਲ ਪਈ ਆ, ਨੌਜਵਾਨ ਮਿਲ ਪਏ, ਮਾੜੇ ਮਿਲ ਪਏ ਆ, ਅਤੇ ਉਹਨਾਂ ਦੇ ਨਾਲ ਰਹਿ ਰਹਿ ਕੇ ਮਤਲਬ ਵੀ ਉਹ ਵੀ ਨਸ਼ੇ ਪੱਤੇ ਕਰਦੇ ਸੀ, ਚਲੋ ਆਪ ਤਾਂ ਅਸੀਂ ਕਰਦੇ ਨਹੀਂ ਸੀ। ਅਤੇ ਇੱਕ ਦਿਨ ਇਹੋ ਜਿਹਾ ਆਇਆ ਵੀ ਆਪ ਵੀ ਅਸੀਂ ਨਸ਼ੇ ਕਰਨ ਲੱਗ ਪਏ ਜਿਹੜੇ।
ਫਿਰ ਕੀ ਕੀ ਨਸ਼ੇ ਕੀਤੇ ਉੱਥੇ ਆ ਕੇ, ਕਿਹੜਾ ਕਿਹੜਾ ਨਸ਼ਾ ਸੇਵਨ ਕੀਤਾ?
ਉੱਥੇ ਨਸ਼ੇ ਤੰਬਾਕੂ ਦਾ ਵੀ ਕੀਤਾ ਸੇਵਨ, ਸਿਗਰਟਾਂ ਸਿਗਰਟਾਂ ਦਾ ਵੀ ਸੇਵਨ ਕੀਤਾ ਵਾ, ਵਿਮਲ ਦਾ ਕੀਤਾ, ਸਫਾਰੀ, ਮਾਵਾ ਵੀ ਸ਼ਰਾਬ, ਇਹ ਕੀਤੇ ਨੇ ਨਸ਼ੇ।
ਮਤਲਬ ਜਿੰਨੇ ਵੀ ਉੱਥੇ ਮਿਲਦੇ ਸੀ ਸਾਰੇ ਆਪਾਂ ਨਸ਼ੇ ਕਰਕੇ ਦੇਖੇ ਨੇ।
ਹਰ ਹਰ ਇੱਕ ਸਾਰੇ ਸਾਰੇ ਕਰਕੇ ਵੇਖੇ ਨੇ, ਹਾਂਜੀ।
ਤੇ ਬਾਬਾ ਜੀ, ਜਦੋਂ ਤੁਸੀਂ ਆਏ ਹੋ ਉੱਥੋਂ ਬਾਹਰੋਂ ਆ ਕੇ ਇੱਥੇ ਵੀ ਮੁੜ ਕੇ ਨਸ਼ੇ ਕਰਦੇ ਰਹੇ ਹੋ?
ਜਦੋਂ ਉੱਥੋਂ ਗੁਜਰਾਤ ਦੇ ਵਿੱਚ, ਚਲੋ ਇੱਥੇ ਜਦੋਂ ਪਿੰਡ ਆਏ, ਇੱਥੇ ਵੀ ਕਾਫੀ ਨਸ਼ੇ ਕਰਦੇ ਰਹੇ ਹਾਂ। ਅਤੇ ਜਦੋਂ ਇੱਥੋਂ ਮਤਲਬ ਵੀ ਬਾਹਰ ਦੇ ਮੁਲਕ ਚਲ ਗਏ ਅਸੀਂ, ਉੱਥੋਂ ਜਦੋਂ ਲੋਕਡਾਊਨ ਦੇ ਵਿੱਚ ਵਾਪਸ ਆਏ ਹਾਂ ਅਤੇ ਉੱਥੋਂ ਹੀ ਮਨ ਬਣਾਏ, ਉੱਥੋਂ ਉੱਥੇ ਨਸ਼ੇ ਛੱਡ ਦਿੱਤੇ ਸੀ। ਉੱਥੋਂ ਹੀ ਮਤਲਬ ਵੀ ਦਸਤਾਰ ਚੜਾਉਣੀ ਚਾਲੂ ਕਰਤੀ ਫਿਰ ਤੋਂ, ਦੁਬਾਰਾ ਤੋਂ ਦੁਬਾਰਾ ਤੋਂ ਦਸਤਾਰ ਚੜਾਉਣੀ ਚਾਲੂ ਕਰਤੀ ਅਤੇ ਫਿਰ ਇਹ ਇੱਥੇ ਲੋਕਡਾਊਨ ਦੇ ਵਿੱਚ ਆਏ ਅਤੇ ਫਿਰ ਉਦੋਂ ਬਾਅਦ ਵਿੱਚ ਨਸ਼ੇ ਦਾ ਕੋਈ ਸੇਵਨ ਨਹੀਂ ਕੀਤਾ। ਇੱਦਾਂ ਹੀ ਗੁਰੂ ਮਹਾਰਾਜ ਦੀ ਕਿਰਪਾ ਨਾਲ ਫਿਰ ਤਿਆਰ ਬਰ ਤਿਆਰ ਹੈ।
ਜੀ ਬਿਲਕੁਲ, ਬਖਸ਼ਿਸ਼ ਹੋਈ ਹੈ ਗੁਰੂ ਮਹਾਰਾਜ ਦੀ। ਘਰ ਆਉਣ ਤੋਂ ਬਾਅਦ ਜਦੋਂ ਇੱਥੇ ਰਹਿੰਦੇ ਸੀ ਉਦੋਂ ਵੀ ਨਸ਼ਾ ਕਰਦੇ ਸੀ, ਤੇ ਘਰਦਿਆਂ ਦਾ ਕੀ ਰਿਐਕਸ਼ਨ ਸੀ, ਕਿੱਦਾਂ ਫਿਰ ਘਰ ਵਿੱਚ ਕੋ ਜਿਹੜੇ ਘਰ ਦੇ ਉਹ ਸਮਝਾਉਂਦੇ ਹੁੰਦੇ ਆ ਵੀ ਨਸ਼ਾ ਛੱਡ ਦੇ ਪੁੱਤ, ਨਸ਼ਾ ਚੰਗੀ ਚੀਜ਼ ਨਹੀਂ ਹੈ, ਲੇਕਿਨ ਉਸ ਉਦੋਂ ਆਪਾਂ ਮੰਨਦੇ ਨਹੀਂ ਆ, ਉਦੋਂ ਸਾਡੇ ਵਾਸਤੇ ਨਸ਼ਾ ਹੀ ਬੜਾ ਵਧੀਆ ਚੀਜ਼ ਹੁੰਦੀ ਹੈ।
ਹਾਂਜੀ, ਵਧੀਆ ਜੀ। ਉਹ ਫਿਰ ਬੰਦਾ ਜਦੋਂ ਨਸ਼ੇ ਦੀ ਜਦੋਂ ਬੰਦੇ ਨੂੰ ਲਤ ਲੱਗਦੀ ਹੈ, ਨਸ਼ਾ ਮਤਲਬ ਵੀ ਮਜ਼ਾ ਜਿਹਾ ਆਉਂਦਾ ਵਾ, ਵੀ ਕਹਿੰਦਾ ਬੰਦਾ ਵੀ ਆਪਣੇ ਸਰੂਰ ਜਿਹੇ 'ਚ ਰਹਿੰਦਾ ਵਾ, ਵੀ ਵੱਖਰੀ ਹਵਾ ਜਿਹੀ 'ਚ ਰਹਿੰਦਾ ਬੰਦਾ, ਅਤੇ ਉਹਨੂੰ ਸ ਆਪ ਉਹਨੂੰ ਆਪਣਾ ਪਰਾਇਆ ਕੁਝ ਨਹੀਂ ਨਜ਼ਰ ਆਉਂਦਾ। ਇੱਥੋਂ ਤੱਕ ਕਈ ਇਹੋ ਜਿਹੇ ਨੌਜਵਾਨ ਹੈਗੇ ਆ ਵੀ ਨਸ਼ੇ ਦੀ ਖਾਤਰ ਆਪਣੇ ਘਰ ਤੋਂ ਹੀ ਚੋਰੀਆਂ ਕਰਨੀਆਂ ਮਤਲਬ ਵੀ ਚਾਲੂ ਕਰ ਦਿੰਦੇ ਆ, ਵੀ ਉਹ ਨਹੀਂ ਕੁਝ ਨਹੀਂ, ਇਹ ਨਹੀਂ ਵੇਂਹਦੇ ਵੀ ਸਾਡਾ ਘਰ ਵਾ, ਨਾ ਆਪਣਾ ਨਾ ਘਰ ਦੇ ਵੇਖਣਾ, ਮਾਂ ਪਿਓ ਵੇਖਣਾ ਵਾ, ਨਾ ਬੱਚੇ ਵੇਖਣੇ ਆ, ਨਾ ਮਤਲਬ ਵੀ ਆਪਣਾ ਜਨਾਨੀ ਪਤਨੀ ਨੂੰ ਵੇਖਣਾ, ਕੁਝ ਨਹੀਂ, ਉਹਨਾਂ ਨੂੰ ਆਪਣੇ ਨਾਲ ਹੀ ਮਤਲਬ ਹੁੰਦਾ ਬਸ।
ਜੀ ਬਿਲਕੁਲ, ਮੈਂ ਵੀ ਇਸੀ ਗੱਲ ਤੁਹਾਨੂੰ ਪੁੱਛਣਾ ਚਾਹੁੰਦਾ ਹਾਂ ਵੀ ਤੁਹਾਡੇ 'ਤੇ ਕੋਈ ਹੈ ਸਮਾਂ ਆਇਆ ਵੀ ਤੁਸੀਂ ਨਸ਼ਾ ਦੀ ਪੂਰਤੀ ਵਾਸਤੇ ਕੋਈ ਘਰੋਂ ਸਮਾਨ ਚੁੱਕਿਆ ਹੋਵੇ, ਘਰੋਂ ਪੈਸੇ ਕੱਢੇ ਹੋਣ, ਜਾਂ ਆਪਣੇ ਘਰ ਦੀ ਦਾ ਕੋਈ ਐਸੀ ਚੀਜ਼ ਵਸਤੂ ਕੱਢ ਕੇ ਵੇਚੀ ਹੋਵੇ, ਕੋਈ ਸਮਾਂ ਆਇਆ ਤੁਹਾਡੇ 'ਤੇ ਇਹੋ ਜਿਹਾ ਕੋਈ?
ਨਹੀਂ, ਇਹੋ ਜਿਹਾ ਨਹੀਂ ਸਮਾਂ ਆਇਆ। ਅਸੀਂ ਤਾਂ ਘਰ ਵੀ ਨਸ਼ਾ ਕਰਕੇ ਵੀ ਆਉਂਦੇ ਸੀ ਅਤੇ ਘਰਦਿਆਂ ਨੂੰ ਪਤਾ ਤੱਕ ਨਹੀਂ ਲੱਗਣ ਦਿੱਤਾ ਦਈਦਾ ਵੀ ਮਤਲਬ ਵੀ ਨਸ਼ਾ ਕੀਤਾ ਕਿ ਨਹੀਂ ਕੀਤਾ, ਕਿਉਂਕਿ ਜੇ ਮੰਨ ਲਓ ਇਹਨਾਂ ਨੂੰ ਪਤਾ ਲੱਗਦਾ ਤਾਂ ਘਰੋਂ ਮਤਲਬ ਵੀ ਸਰਵਿਸ ਚੰਗੀ ਹੁੰਦੀ ਸੀ ਵੀ ਇਹ ਇੱਦਾਂ ਦੀ ਕੋਈ ਨੌਬਤ ਨਹੀਂ ਆਈ।
ਜੀ ਬਿਲਕੁਲ, ਕਿਉਂਕਿ ਬਾਪੂ ਜੀ ਹੁਣੀ ਨੇ ਅੰਮ੍ਰਿਤ ਛਕਿਆ ਅਤੇ ਮਾਤਾ ਜੀ ਨੇ ਵੀ ਛਕਿਆ, ਅਤੇ ਕਿੰਨਾ ਕੁ ਓਹਲਾ ਰੱਖਦੀ ਮਾਤਾ ਉਦੋਂ?
ਹਾਂਜੀ ਹਾਂਜੀ।
ਕਈ ਵਾਰ ਬਾਪੂ ਨੂੰ ਪਤਾ ਲੱਗ ਹੀ ਜਾਂਦਾ ਮੁੰਡਾ ਨਸ਼ੇ ਕਰਕੇ ਆਇਆ ਜਾਂ ਕਿੱਦਾਂ ਵੀ ਆ, ਫਿਰ ਮਾਤਾ ਪਰਦੇ ਪਾਉਂਦੀ ਆ ਉਸ ਚੀਜ਼ 'ਤੇ।
ਮਾਂ ਤਾਂ ਚਲੋ ਤੁਹਾਨੂੰ ਪਤਾ ਮਾਂ ਹੀ ਹੁੰਦੀ ਜੇ, ਪਰਦੇ ਤਾਂ ਉਹਨਾਂ ਨੇ ਪਾਉਣੇ ਹੀ ਹੁੰਦੇ ਆ। ਅਤੇ ਪਰ ਜਦੋਂ ਪਰਦਾ ਬੰਦੇ ਦਾ ਨਸ਼ੇ ਦਾ ਯਾਰ ਹੁੰਦਾ ਨਾ, ਇਹ ਆ ਵੀ ਜ ਜਦੋਂ ਓਹਲਾ ਹੁੰਦਾ ਵਾ ਉਦੋਂ ਬੰਦਾ ਘੱਟ ਨਸ਼ੇ ਕਰਦਾ, ਜਦੋਂ ਘਰਦਿਆਂ ਨੂੰ ਨਹੀਂ ਨਾ ਪਤਾ ਹੁੰਦਾ ਉਦੋਂ ਬੰਦਾ ਘੱਟ ਨਸ਼ੇ ਕਰਦਾ ਵਾ। ਜਦੋਂ ਘਰ ਦੇ ਵਿੱਚ ਵੀ ਪਤਾ ਲੱਗ ਜਾਂਦਾ, ਸਾਰਿਆਂ ਨੂੰ ਪਤਾ ਲੱਗ ਜਾਂਦਾ, ਫਿਰ ਬੰਦੇ ਨੂੰ ਵੀ ਇਹ ਹੁੰਦਾ ਵੀ ਪਤਾ ਤਾਂ ਲੱਗ ਹੀ ਗਿਆ ਵਾ, ਵੀ ਉਹ ਫਿਰ ਸਾਹਮਣੇ ਵੀ ਚਾਲੂ ਕਰ ਦਿੰਦਾ ਸਾਰਾ ਕੁਝ, ਮਤਲਬ ਵੀ ਓਪਨ ਹੀ ਡਹਿ ਪੈਂਦਾ ਕਰਨ ਵੀ ਹੁਣ ਪਤਾ ਤਾਂ ਲੱਗ ਗਿਆ ਅਤੇ ਖਾਓ ਖੁੱਲ੍ਹਾ ਖਾਓ ਪੀਓ, ਕੋਈ ਗੱਲ ਨਹੀਂ।
ਨਾ ਖੁੱਲ੍ਹਾ ਖਾਓ। ਬਿਲਕੁਲ। ਘਰ ਦੀ ਦੀ ਗੱਲ ਕਰਦੇ ਹਾਂ, ਜਦੋਂ ਵਿਆਹ ਹੋਇਆ, ਵਿਆਹ ਤੋਂ ਬਾਅਦ ਵੀ ਤੁਸੀਂ ਨਸ਼ੇ ਕਰਦੇ ਰਹੇ ਜੇ, ਅਤੇ ਘਰ ਦੀ ਦਾ ਕਿੱਦਾਂ ਸਾਥ ਰਿਹਾ?
ਹਾਂਜੀ।
ਕਲੇਸ਼ ਵਗੈਰਾ ਹੁੰਦਾ ਸੀ, ਲੜਾਈ ਝਗੜੇ ਦੇ ਮਾਮੂਲੀ ਗੱਲ ਆ ਵੀ ਨਸ਼ਾ ਕਰਕੇ ਘਰ ਵਾਲਾ ਸ਼ਰਾਬ ਪੀ ਕੇ ਆਏਗਾ ਅਤੇ ਘਰ ਵਾਲੀ ਲੜੇਗੀ, ਅਤੇ ਤੁਸੀਂ ਫਿਰ ਹੋਰ ਸਾਰੇ ਨਸ਼ੇ ਕਰਦੇ ਰਹੇ ਹੋ।
ਵੇਖੋ, ਨਸ਼ੇ ਕਰਨ ਵਾਲਾ ਬੰਦਾ ਤਾਂ ਕੋਈ ਵੀ ਤੁਹਾਨੂੰ ਪਤਾ ਵੀ ਸੁਖੀ ਨਹੀਂ ਰਹਿ ਸਕਦਾ, ਵੀ ਭਾਵੇਂ ਬੰਦਾ ਖਰਾਬੀ, ਇੱਕ ਤਾਂ ਹੁੰਦਾ ਨਸ਼ਾ ਕਰਨ ਵਾਲਾ ਬੰਦਾ ਖਰਾਬੀ ਕਰਦਾ ਵਾ, ਇੱਕ ਇਹੋ ਜਿਹਾ ਬੰਦਾ ਹੁੰਦਾ ਜਿਹੜਾ ਨਸ਼ਾ ਕਰਦਾ ਪਰ ਖਰਾਬੀ ਨਹੀਂ ਕਰਦਾ, ਪਰ ਫਿਰ ਵੀ ਉਹ ਖੁਸ਼ ਨਹੀਂ, ਮਤਲਬ ਵੀ ਆਪਣੀ ਜ਼ਿੰਦਗੀ ਵਿੱਚ ਖੁਸ਼ ਨਹੀਂ ਰਹਿੰਦਾ, ਕਿਤੇ ਨਾ ਕਿਤੇ ਮਤਲਬ ਵੀ ਉਹਦੀ ਜ਼ਿੰਦਗੀ ਵਿੱਚ ਉਤਾਰ ਚੜਾਅ ਆਉਂਦੇ ਹੀ ਆ। ਅਤੇ ਚਲੋ ਉਹਨਾਂ ਦਾ ਸੰਯੋਗ ਇਹੋ ਹੀ ਹੁੰਦਾ ਹੈ ਵੀ ਛੱਡੋ ਇਹ ਕ ਇਹਨਾਂ ਕੰਮਾਂ ਵਿੱਚ ਕੀ ਰੱਖਿਆ ਵਾ, ਅਤੇ ਬੰਦੇ ਦੀ ਮੱਤ 'ਤੇ ਪਰਦਾ ਪਿਆ ਹੁੰਦਾ, ਬੰਦਾ ਮਤਲਬ ਵੀ ਨਹੀਂ, ਇਹ ਆ ਵੀ ਜਦੋਂ ਮਾਲਕ ਦੀ ਮਿਹਰ ਹੁੰਦੀ ਆ ਫਿਰ ਸਾਰਾ ਕੁਝ ਹੀ ਹੋ ਜਾਂਦਾ।
ਕਈ ਵਾਰ ਐਸਾ ਵੇਖਿਆ ਨਾ ਵੀ ਜਦੋਂ ਇਹ ਘਰ ਵਾਲਾ ਨਸ਼ਾ ਕਰਦਾ ਹੋਏ ਤੇ ਜਿਹੜੀਆਂ ਜਨਾਨੀਆਂ ਅਕਸਰ ਉਹਨਾਂ ਨੂੰ ਨੌਜਵਾਨ ਛੱਡ ਕੇ ਚੱਲ ਜਾਂਦੀਆਂ। ਕਈ ਅਕਸਰ ਐਸੇ ਕੇਸ ਵੇਖੇ ਨੇ ਵੀ ਮੁੰਡਾ ਨਸ਼ਾ ਕਰਦਾ ਹੁੰਦਾ, ਲੇਕਿਨ ਜਨਾਨੀਆਂ ਸਾਲ ਦੋ ਸਾਲ ਵਹਿੰਦੀਆਂ ਨਹੀਂ ਤੇ ਫਿਰ ਉਹ ਛੱਡ ਕੇ ਆਪਣੇ ਪੇਕੇ ਘਰ ਚੱਲ ਜਾਂਦੀਆਂ। ਤੁਹਾਡੇ ਨਾਲ ਇਹੋ ਕੋਈ ਗੱਲਬਾਤ, ਲੜਾਈ ਝਗੜਾ ਤਾਂ ਨਹੀਂ ਹੋਇਆ ਇਹ ਤੱਕ ਨਹੀਂ ਨੌਬਤ ਪਹੁੰਚੀ?
ਨਹੀਂ, ਇੱਥੋਂ ਤੱਕ ਨਹੀਂ ਜੇ ਨੌਬਤ ਪਹੁੰਚੀ ਵੀ ਮਤਲਬ ਵੀ ਛੱਡ ਕੇ ਜਾਵੇ। ਇਹ ਆ ਵੀ ਚਲੋ ਨਸ਼ੇ ਕਰੀਦੇ ਸੀ, ਛੋਟੇ ਮੋਟੇ ਨਸ਼ੇ ਕਰੀਦੇ ਸੀ ਅਤੇ ਪਰ ਇਹ ਆ ਵੀ ਪਰਦੇ ਦੇ ਵਿੱਚ ਜ਼ਿਆਦਾ ਮਤਲਬ ਵੀ ਕੀਤੇ। ਜਿਹੜਾ ਜਦੋਂ ਮਤਲਬ ਵੀ ਸ਼ੋਅ ਹੋਇਆ ਨਾ ਉਦੋਂ ਤਾਂ ਮਤਲਬ ਵੀ ਕਾਫੀ ਚਿਰ ਬਾਅਦ ਸ਼ੋਅ ਹੋਇਆ ਸੀ। ਅਤੇ ਬਾਕੀ ਚਲੋ ਇਹ ਆ ਵੀ ਫਿਰ ਜਦੋਂ ਮਹਾਰਾਜ ਦੀ ਕਿਰਪਾ ਜਦੋਂ ਨਸ਼ੇ ਛੱਡੇ ਤਾਂ ਬਹੁਤੇ ਬੰਦੇ ਜਦੋਂ ਨਾਲ ਰਹਿੰਦੇ ਰਹੇ ਜਿਹੜੇ ਨਸ਼ੇ ਨੁਸ਼ੇ ਕਰਦੇ ਆ, ਉਹਨਾਂ ਨੂੰ ਵੀ ਵਿਸ਼ਵਾਸ ਨਹੀਂ ਸੀ ਹੁੰਦਾ ਵੀ ਮਤਲਬ ਵੀ ਤੂੰ ਨਸ਼ੇ ਛੱਡ ਗਿਆ ਵਾਂ ਕਿ ਜਾਂ ਮਤਲਬ ਵੀ ਅੰਮ੍ਰਿਤ ਛਕ ਲਿਆ ਵਾ, ਬਾਣੇ ਦੇ ਵਿੱਚ ਆ ਗਿਆ। ਚਲੋ ਫਿਰ ਤੁਹਾਨੂੰ ਪਤਾ ਵੀ ਮਾਲਕ ਦੀ ਕਿਰਪਾ ਜਦੋਂ ਹੁੰਦੀ ਬੰਦੇ 'ਤੇ, ਹੁਣ ਉਹ ਬੰਦੇ ਵੀ ਇਹ ਚੀਜ਼ 'ਤੇ ਹੈਰਾਨ ਵਾ ਵੀ ਇਹ ਬੰਦਾ। ਬਾਕੀ ਅਸੀਂ ਇਹੋ ਕਹਿੰਦੇ ਹਾਂ ਵੀ ਬੰਦਾ ਚਾਹਵੇ ਤਾਂ ਕਰ ਸਕਦਾ, ਛੱਡ ਸਕਦਾ, ਕੁਝ ਵੀ ਛੱਡ ਸਕਦਾ ਵਾ।
ਪਰ ਕਈ ਵਾਰ ਬਾਬਾ ਜੀ ਇਹ ਵੇਖਿਆ ਨਾ, ਕਈ ਮੁੰਡੇ ਨਸ਼ੇ ਛੱਡੇ ਆ, ਜਿਵੇਂ ਸੈਂਟਰਾਂ 'ਚ ਗਏ ਨੇ, ਸੈਂਟਰ ਜਾ ਕੇ ਨਸ਼ੇ ਛੱਡ ਕੇ ਵਾਪਸ ਆਉਂਦੇ ਆ, ਲੇਕਿਨ ਮਾਹੌਲ ਆ ਕੇ ਮੁੜ ਕੇ ਫਿਰ ਉਹੀ ਯਾਰ ਦੋਸਤ, ਉਹੀ ਸੁਸਾਇਟੀ ਮਿਲਦੀ ਆ, ਮੁੜ ਕੇ ਫਿਰ ਦੁਬਾਰਾ ਕਰਨ ਡੈ ਪੈਂਦੇ, ਲੈ ਕਰ ਲਾ ਯਾਰ, ਇੱਕ ਵਾਰੀ ਕਰ ਲਾ, ਕੋਈ ਹੋ ਚੱਲਿਆ ਕਰ ਲਾ, ਮੁੜ ਕੇ ਫਿਰ ਉਹ ਲੱਗ ਜਾਂਦੇ ਆ।
ਇਹਦੇ ਵਿੱਚ ਗੱਲ ਇੱਦਾਂ ਵੀ ਜਿਹੜਾ ਬੰਦਾ ਸੈਂਟਰ ਦੇ ਵਿੱਚ ਜਾਂਦਾ ਵਾ, ਹੁਣ ਅਸੀਂ ਕਿਸੇ ਬੰਦੇ ਨੂੰ ਵੀ ਨਸ਼ਾ ਛਡਾਉਂਦੇ ਹਾਂ ਅਤੇ ਉਹਨੂੰ ਕਹਿੰਦੇ ਹਸਪਤਾਲ ਵਾਲੀਆਂ ਗੋਲੀਆਂ ਚੱਲੀਆਂ ਵਾ ਵੀ ਜੀਭ ਥੱਲੇ ਰੱਖ ਦਿੰਦੇ ਆ, ਆਖ ਦਿੰਦੇ ਵੀ ਇਹ ਨਸ਼ਾ ਛਡਾਉਂਦੀ ਆ। ਉਹ ਚੀਜ਼ ਜਿਹੜੀ ਆ ਨਾ, ਉਹ ਕਿਤੇ ਨਾ ਕਿਤੇ ਬੰਦਾ ਨਸ਼ਾ ਜੇ ਛੱਡੂਗਾ ਵੀ ਨਾ, ਉਹਨੇ ਫਿਰ ਕਿਤੇ ਨਾ ਕਿਤੇ ਆਣ ਕੇ ਮਤਲਬ ਵੀ ਬੰਦੇ ਨੂੰ ਜਿੱਦਾਂ ਹੁਣ ਬੰਦਾ ਇੱਕ ਲਾਗੇ ਖਲੋਤਾ ਵਾ, ਦੂਜਾ ਬੰਦਾ ਨਸ਼ਾ ਕਰਨ ਡਿਆ, ਭਾਵੇਂ ਉਹਨੇ ਛੱਡਿਆ ਵੀ ਹੋਵੇ ਲਾਗੇ ਕਰਨ ਡਿਆ ਨਾ, ਉਹਨੇ ਫਿਰ ਬੰਦੇ ਦਾ ਮਨ ਮਤਲਬ ਵੀ ਕਰਦਾ ਹੀ ਕਰਦਾ ਵੀ ਨਸ਼ੇ ਕਰੀਏ। ਜਿਹੜਾ ਬੰਦਾ ਮਤਲਬ ਵੀ ਕਿਸੇ ਚੀਜ਼ ਦਾ ਸਹਾਰਾ ਲੈ ਕੇ ਨਹੀਂ ਨਾ, ਮਤਲਬ ਵੀ ਜਿੱਦਾਂ ਉਹਨੇ ਨਸ਼ੇ ਦਾ ਸਹਾਰਾ, ਫਿਰ ਵੀ ਨਸ਼ੇ ਦਾ ਸਹਾਰਾ ਲੈ ਕੇ ਮਤਲਬ ਵੀ ਨਸ਼ਾ ਛੱਡਿਆ, ਜੇ ਉਹੀ ਬੰਦਾ ਮਾਲਕ ਦੇ ਨਾਂ ਦਾ ਸਹਾਰਾ ਲਵੇ ਤਾਂ ਫਿਰ ਨਹੀਂ ਬੰਦੇ ਨੂੰ ਤਲਬ ਵੱਜਦੀ। ਅੱਜ ਹੁਣ ਸਾਡੇ ਲਾਗੇ ਬੰਦਾ ਕੋਈ ਵੀ ਭਾਵੇਂ ਖਾਈ ਪੀ ਜਾਵੇ, ਪਹਿਲੀ ਗੱਲ ਤਾਂ ਸਾਡੇ ਲਾਗੇ ਤਾਂ ਮਤਲਬ ਵੀ ਬਾਣਾ ਪਾਇਆ ਕੋਈ ਖਾਂਦਾ ਪੀਂਦਾ ਹੀ ਨਹੀਂ ਆ, ਵੀ ਆਉਂਦਾ ਹੀ ਨਹੀਂ, ਉਹਨਾਂ ਨੂੰ ਪਤਾ ਹੁੰਦਾ ਵੀ ਨਹੀਂ ਮਤਲਬ ਵੀ ਸਹੀ। ਅਤੇ ਜੇ ਕੋਈ ਮਿਲ ਵੀ ਜਾਵੇ ਤਾਂ ਮੈਂ ਕਦੀ ਗੁੱਸੇ ਨਹੀਂ ਹੋਇਆ ਕਿਸੇ ਬੰਦੇ ਨੂੰ, ਨਸ਼ੇ ਪੱਤੇ ਵਾਲੇ ਨੂੰ। ਇੱਕ ਤਾਂ ਬੰਦਾ ਮਤਲਬ ਵੀ ਬਾਣੇ ਦੇ ਵਿੱਚ ਰਹਿ ਕੇ ਕਈ ਗਰਮ ਹੋ ਜਾਂਦੇ ਆ ਵੀ ਤੂੰ ਇੱਦਾਂ ਕਿਉਂ ਕਰਨ ਡਿਆ, ਉੱਦਾਂ ਕਿਉਂ ਕਰਨ ਡਿਆ, ਇਹ ਆ ਜੇ ਆ। ਮੈਂ ਪਿਆਰ ਨਾਲ ਹੀ ਮਤਲਬ ਵੀ ਸਮਝ ਸਮਝਾਈਦਾ ਲੰਘੇ।
ਤੇ ਤੁਸੀਂ ਵੀ ਇਸ ਸਟੇਜ ਤੋਂ ਲੰਘੇ ਹੋ, ਤੁਹਾਨੂੰ ਵੀ ਪਤਾ ਵੀ ਜੋ ਨਸ਼ੇ ਕਿਸੇ ਨੂੰ ਆਪਾਂ ਕਹੀਏ ਤੇ ਜੋ ਉਹ ਸਾਡੇ ਉੱਪਰ ਗੱਲ ਲੱਗਦੀ ਵੀ ਸਾਨੂੰ ਜੋ ਕੋਈ ਕਹਿੰਦਾ ਤੇ ਕਿੱਦਾਂ ਬੁਰਾ ਲੱਗਦਾ।
ਬੁਰਾ ਲੱਗਦਾ ਜੇ। ਅਤੇ ਨਾਲੇ ਗੁਰੂ ਨਾਨਕ ਪਾਤਸ਼ਾਹ ਨੇ ਵੀ ਜਿਹੜੇ ਭਟਕੇ ਬੰਦੇ ਆ ਨਾ, ਭਟਕਿਆਂ ਨੂੰ ਗੱਲ ਆਇਆ। ਹੁਣ ਜਿਹੜੇ ਮਤਲਬ ਵੀ ਭਟਕਿਆਂ ਨੂੰ ਗੱਲ ਆਉਣਾ ਚਾਹੀਦਾ ਕਿ ਹੁਣ ਮੋਨੇ ਆ ਬੰਦੇ ਹੈ ਅਤੇ ਆਪਣੇ ਨੇ ਸਾਰੇ ਵੀਰ ਭੈਣ ਭਾਈ ਆਪਣੇ ਨੇ ਜਿੰਨੇ ਵੀ ਆ, ਅਤੇ ਉਹ ਜੇ ਕੋਈ ਕਰਦਾ ਵਾ ਕੁਝ, ਉਹਨੂੰ ਗੁੱਸੇ ਨਾ ਹੋ, ਪਿਆਰ ਨਾਲ ਸਮਝਾਓਗੇ ਤਾਂ ਤੁਹਾਡੀ ਕੋਈ ਗੱਲ ਸਮਝੂ ਸਮਝੂਗਾ। ਜੇ ਗੁੱਸੇ ਹੋਗੇ ਤਾਂ ਉਹ ਸਾਡਾ ਜਿਹੜਾ ਬਾਣਾ ਵਾ ਨਾ, ਉਹਨਾਂ ਇਹ ਨਹੀਂ ਵੇਖਣਾ ਵੀ ਫਲਾਣਾ ਬੰਦਾ ਵਾ, ਉਹਨਾਂ ਬਾਣੇ ਪ੍ਰਤੀ ਮਤਲਬ ਵੀ ਉਹਨਾਂ ਦੇ ਮਨ ਦੀ ਭਾਵਨਾ ਜਿਹੜੀ ਆ ਨਾ ਗਲਤ ਪੈਦਾ ਹੋਣੀ ਆ, ਵੀ ਉਹਨਾਂ ਕਹਿਣਾ ਵੀ ਇਹ ਫਲਾਣਾ ਬੰਦਾ ਨਿਹੰਗ ਸਿੰਘ ਆ, ਇਹ ਦਬਕੇ ਮਾਰ ਕੇ ਗਿਆ। ਉਹ ਬੰਦਾ ਤੁਹਾਨੂੰ ਦੱਸਿਆ ਪ੍ਰੇਮ ਨਾਲ ਕੁਝ ਵੀ ਕਿਸੇ ਕੋਲੋਂ ਕਰਵਾ ਲਓ, ਜਿਹੜਾ ਬੰਦਾ ਦਬਕੇ ਮਾਰੋਗੇ ਤਾਂ ਉਲਟਾ ਜ਼ਿਆਦਾ ਬੰਦਾ ਨਸ਼ਾ ਕਰਦਾ, ਛੱਡਦਾ ਨਹੀਂ ਆ, ਕਿਸੇ ਦੇ ਕਹਿਣ 'ਤੇ ਨਹੀਂ ਕੋਈ ਛੱਡਦਾ। ਉੱਦਣ ਜ਼ਿਆਦਾ ਨਸ਼ਾ ਕਰਦਾ ਜਿੱਦਣ ਕੋਈ ਕਹਿੰਦਾ ਨਾ ਨਸ਼ੇ ਛੱਡ ਦੇ, ਉੱਦਣ ਜ਼ਿਆਦਾ। ਆਪਣੀ ਆਈ ਦੀ ਆਵੇ ਤਾਂ ਮੈਂ ਕੁਝ ਨਾ ਖਾਵੇ ਪੀਵੇ।
ਤੁਹਾਡੇ ਲਈ ਕੈਸਾ ਇਹ ਜਿਹੜਾ ਆਇਆ, ਮਤਲਬ ਬਦਲਾਵ ਆਇਆ ਵੀ ਨਸ਼ਾ ਯਕਦਮ ਛੱਡਣਾ, ਤੁਹਾਨੂੰ ਤੋੜ ਨਹੀਂ ਵੱਜੀ ਜਾਂ ਤੁਸੀਂ ਕਿਸੇ ਚੀਜ਼ ਦਾ ਸਹਾਰਾ ਨਹੀਂ ਲਿਆ ਨਸ਼ਾ ਛੱਡਣ ਲੱਗਿਆ?
ਨਹੀਂ, ਤੋੜ ਤਾਂ ਚਲੋ ਵੱਜਦੀ ਆ ਵੀ ਹੱਡੀਆਂ ਨੂੰ ਹਲਚਲ ਹੁੰਦੀ, ਪਸੀਨਾ ਵੀ ਆਉਂਦਾ ਸੀ ਕਾਫੀ। ਪੰਜ ਕੇ ਸੱਤ ਦਿਨ ਤਾਂ ਬਹੁਤ ਜ਼ਿਆਦਾ ਹੀ ਮਤਲਬ ਵੀ ਹੁੰਦਾ ਰਿਹਾ ਵਾ, ਸਰੀਰ ਨੂੰ ਮਤਲਬ ਵੀ ਹੋਰ ਤਰ੍ਹਾਂ ਹੁੰਦਾ ਰਿਹਾ ਵੀ ਤਲਬ ਵੱਜਦੀ ਹੁੰਦੀ ਸੀ। ਚਲੋ ਇਸ਼ਨਾਨ ਪਾਣੀ ਕਰਕੇ ਜਪਜੀ ਸਾਹਿਬ ਦਾ ਪਾਠ ਕਰ ਲਈਦਾ ਸੀ ਅਤੇ ਮਨ ਨੂੰ ਸ਼ਾਂਤੀ ਮਿਲਦੀ। ਕੁਝ ਬੰਦੇ ਵਿੱਚੋਂ ਆਂਦੇ ਵੀ ਹੁੰਦੇ ਵੀ ਆਹ ਚੀਜ਼ ਦਾ ਸਹਾਰਾ ਲੈ ਲਾ, ਵੀ ਜਿੱਦਾਂ ਤੰਬਾਕੂ ਲਾਉਣਾ ਕਹਿਣਾ ਜਵੈਣ ਲਾ ਲਾ, ਅਤੇ ਫਿਰ ਇਹੋ ਮਨ ਨਾਲ ਸਲਾਹ ਕੀਤੀ ਵੀ ਮਾਲਕਾ ਕਿਸੇ ਚੀਜ਼ ਦਾ ਸਹਾਰਾ ਨਹੀਂ ਲੈਣਾ, ਤੇਰੇ ਨਾਂ ਦਾ ਹੀ ਸਹਾਰਾ ਲੈਣਾ ਜੇ ਲਿਆ ਤਾਂ ਵੀ ਹੋਰ ਕਿਸੇ ਚੀਜ਼ ਦਾ ਸਹਾਰਾ ਨਹੀਂ ਲੈਣਾ।
ਕੀ ਕਹਿਣਾ ਚਾਹੋਗੇ ਉਹਨਾਂ ਨੌਜਵਾਨਾਂ ਨੂੰ ਜਿਹੜਾ ਨਸ਼ਾ ਛੱਡਣਾ ਚਾਹੁੰਦੇ, ਲੇਕਿਨ ਕਈ ਸੁਸਾਇਟੀਆਂ ਹੁੰਦੀਆਂ, ਕਈ ਵਾਰ ਉਹ ਮਨ ਬਣਾਉਂਦੇ ਆ ਲੇਕਿਨ ਇਹ ਚੀਜ਼ ਛੱਡੀ ਨਹੀਂ ਜਾਂਦੀ, ਮਨ ਪੱਕਾ ਕਰਨਾ ਪੈਂਦਾ, ਪਰ ਛੱਡਣਾ ਚਾਹੁੰਦੇ ਨੇ। ਕੀ ਕਹਿਣਾ ਚਾਹੋਗੇ ਉਹਨਾਂ ਨੌਜਵਾਨਾਂ ਨੂੰ, ਕੋਈ ਸੰਦੇਸ਼ ਦੇਣਾ ਚਾਹੋਗੇ ਜਾਂ ਕੋਈ ਟਿਪਸ?
ਸੰਦੇਸ਼ ਇਹੋ ਜਿਹੇ ਵੀ ਬੰਦਾ ਚਾਹਵੇ ਤਾਂ ਛੱਡ ਸਕਦਾ ਵਾ। ਅਰਦਾਸ ਬੇਨਤੀ ਕਰੋ ਜਿਹੜੇ ਵੀ ਮਾਲਕ ਨੂੰ, ਕਿਸੇ ਵੀ ਧਰਮ ਦਾ ਬੰਦਾ ਵਾ, ਹਿੰਦੂ ਆ, ਸਿੱਖ ਆ, ਮੁਸਲਮਾਨ ਆ, ਈਸਾਈ ਆ, ਕ੍ਰਿਸਚਨ, ਕੋਈ ਵੀ ਆ, ਅਤੇ ਆਪਣੇ ਮਾਲਕ ਅੱਗੇ ਅਰਦਾਸ ਬੇਨਤੀ ਕਰੋ ਅਤੇ ਮਾਲਕ ਸੁਣਦਾ ਵਾ। ਇਹ ਨਹੀਂ ਵੀ ਮਤਲਬ ਵੀ ਮਾਲਕ ਸੁਣਦਾ ਨਹੀਂ ਆ। ਬੰਦਾ ਉਹ ਅਰਦਾਸ ਵੀ ਮਤਲਬ ਵੀ ਮਨੋਂ ਜਦੋਂ ਬੰਦਾ ਅਰਦਾਸ ਕਰਦਾ ਨਾ ਤਾਂ ਸਾਰਾ ਕੁਝ ਹੀ ਮਤਲਬ ਵੀ ਮਾਲਕ ਸੁਣਦਾ ਵਾ।
ਜੀ ਬਿਲਕੁਲ ਜੀ, ਇਹ ਸਨ ਸਾਡੇ ਨਾਲ ਮਨਜੀਤ ਸਿੰਘ ਜੀ, ਜੋ ਮਨਜੀਤ ਸਿੰਘ ਜੋ ਮਨਜੀਤ ਸਿੰਘ ਖਾਲਸਾ ਬਣੇ ਆ ਆਪਣੀ ਜਵਾਨੀ ਵਿੱਚ, ਹੁਣ ਵੀ ਜਵਾਨ ਨੇ। ਉਹ ਸਮੇਂ ਵਿੱਚ ਕਾਫੀ ਨਸ਼ਾ ਵੀ ਕੀਤਾ, ਹਰ ਇੱਕ ਨਸ਼ਾ ਕੀਤਾ, ਕੇਸ ਵੀ ਕਤਲ ਕਰਾਏ, ਲੇਕਿਨ ਇਸ ਟਾਈਮ ਸੰਪੂਰਨ ਬਾਣੇ ਵਿੱਚ ਸਾਡੇ ਸਾਹਮਣੇ ਬੈਠੇ ਨੇ ਅਤੇ ਲੋਕਾਂ ਨੂੰ ਵੀ ਅਪੀਲ ਕਰਦੇ ਨੇ ਜਿਹੜੇ ਨਸ਼ਾ ਕਰ ਰਹੇ ਨੇ ਨੌਜਵਾਨ ਕਿ ਇਸ ਵਿੱਚ ਕੁਝ ਨਹੀਂ ਰੱਖਿਆ, ਬਰਬਾਦੀ ਹੈ, ਤਬਾਹੀ ਹੈ, ਹੋਰ ਕੁਝ ਨਹੀਂ ਹੈ, ਅਖੀਰ ਅੰਤ ਹੋਣਾ ਹੀ ਹੋਣਾ। ਇਸ ਲਈ ਇਹਨਾਂ ਵੱਲੋਂ ਵੀ ਲੋਕਾਂ ਨੂੰ ਅਪੀਲ ਕੀਤੀ ਕਿ ਤੇ ਆਪ ਵੀ ਇਹ ਸੰਪੂਰਨ ਬਾਣੇ ਵਿੱਚ ਬੈਠੇ ਨੇ, ਨਸ਼ਾ ਤਿਆਗਿਆ, ਕਾਫੀ ਕੁਝ ਕੀਤਾ, ਕਾਫੀ ਨਸ਼ੇ ਵੀ ਕੀਤੇ ਨੇ, ਹੁਣ ਬੈਠੇ ਨੇ ਤੇ ਲੋਕਾਂ ਨੂੰ ਜਿਹੜਾ ਕਿ ਆ ਨਸ਼ਾ ਛੱਡਣ ਲਈ ਪ੍ਰੇਰਿਤ ਵੀ ਕਰਦੇ ਨੇ। ਲੁਧਿਆਣਾ ਟਾਈਮ ਲਈ ਜਸਵਿੰਦਰ ਬੇਦੀ, ਗੁਰਦਾਸਪੁਰ।